ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਲਜੀਤ ਸੈਣੀ ਜੀ, ਆਪਣਾ ਮੇਰਾ ਜ਼ਿਲ੍ਹਾ ਮੋਹਾਲੀ ਹੈਗਾ ਅਤੇ ਆਪਣਾ ਪਿੰਡ ਮੇਰਾ ਨਾਲ ਲੱਗਦਾ ਬਲਟਾਣਾ ਹੈਗਾ। ਪਰ ਆਪਾਂ ਇੱਕ ਮੁੱਦਾ ਬੜਾ ਦੇਖ ਰਹੇ ਨੇ ਕਾਫੀ ਦਿਨ ਤੇ ਹੈ ਵੀ ਠੀਕ ਵੀ ਹੈ ਅਤੇ ਆਪਾਂ ਉਸਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਗਲਤ ਹੈ। ਪਰ ਹੁਣ ਸਾਡਾ ਜਿੰਨਾ ਕੁ ਹੈਗਾ ਮਾੜਾ ਮੋਟਾ ਰਹਿ ਗਿਆ ਅਤੇ ਬਾਕੀ ਸਾਰਾ ਫਾਈਨਲ ਹੋ ਗਿਆ। ਮੋਦੀ ਸਰਕਾਰ ਨਾਲ ਚੱਲ ਰਿਹਾ ਸੀਗਾ, ਸਾਡਾ ਨਿਬੜ ਚੁੱਕਿਆ ਤਕਰੀਬਨ ਤਕਰੀਬਨ, ਥੋੜ੍ਹਾ ਬਹੁਤਾ ਰਹਿ ਗਿਆ, ਉਸ ਨੂੰ ਵੀ ਆਪਾਂ ਨਿਬੇੜ ਦਾਂਗੇ। ਪਰ ਇੱਕ ਚੀਜ਼ ਹੋਰ ਵੀ ਹੈ, ਹੁਣ ਜਿਵੇਂ ਪਿੱਛੇ ਦੇਖਿਆ ਹੀ ਆਪਾਂ ਕਿੰਨੀ 11 11 12 ਬੰਦਿਆਂ ਦੀ ਮੌਤਾਂ ਹੋ ਚੁੱਕੀਆਂ ਨੇ ਠੰਡ ਦੇ ਕਰਕੇ, ਕੁਛ ਅਟੈਕ ਹੋ ਗਿਆ, ਕੋਈ ਬਜ਼ੁਰਗ ਨੇ, ਕੁਛ ਮੇਰੀ ਭੈਣਾਂ ਵੀ ਹੈਗੀਆਂ ਨੇ ਉੱਥੇ ਅਤੇ ਬਜ਼ੁਰਗ ਮਾਤਾਵਾਂ ਵੀ ਹੈਗੀਆਂ ਨੇ, ਬਜ਼ੁਰਗ ਸਾਡੇ ਪਿਤਾ ਅਤੇ ਸਮਾਨ ਉੱਥੇ ਜਾ ਰਹੇ ਨੇ। ਪਰ ਇਹ ਮੌਸਮ ਇਹੋ ਜਿਹਾ ਹੈਗਾ ਕਿ ਆਪਾਂ ਇਸ ਦੇ ਵਿੱਚ ਠੰਡ ਦੇ ਵਿੱਚ ਬੈਠਣ ਕਾਰਨ ਸਾਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ ਜੀ। ਭਾਵੇਂ ਕਿਸੇ ਦਾ ਵੀ ਜਾਵੇ, ਦੁੱਖ ਸਾਰਿਆਂ ਨੂੰ ਹੀ ਹੈ। ਪਰ ਇਸ ਕਰਕੇ ਆਪਾਂ ਉੱਥੇ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਆਪਣੇ ਜ਼ਿਮੀਂਦਾਰ ਭਰਾਵਾਂ ਤੋਂ ਵੀ ਆਪਾਂ ਇਸ ਟਾਈਮ ਥੋੜ੍ਹਾ ਮੁੱਦਾ ਸਾਡਾ ਸੋਲਵ ਹੋ ਕੇ ਥੋੜ੍ਹਾ ਬਹੁਤਾ ਰਸਤਾ ਰਹਿ ਗਿਆ, ਖੁੱਲ੍ਹਾ ਹੈ। ਮੋਦੀ ਸਾਹਿਬ ਨੇ ਕਿਹਾ ਕਿ ਵੀ ਨਹੀਂ, ਉਹ ਆਪਾਂ ਨੂੰ ਉਹ ਹੈ ਬੰਦ ਨਹੀਂ ਕੀਤਾ ਉਹਨਾਂ ਨੇ, ਖੁੱਲ੍ਹਾ ਹੈ। ਪਰ ਅਸੀਂ ਹੁਣ ਇਹ ਮੇਰੀ ਰਿਕੁਐਸਟ ਹੈ ਹੱਥ ਬੰਨ੍ਹ ਕੇ, ਛੋਟਾ ਬੱਚਾ ਸਮਝ ਕੇ, ਵੀ ਅਸੀਂ ਹੁਣ ਘਰ ਵਾਪਸੀ ਆਈਏ। ਉੱਥੇ ਆਪਾਂ ਨੂੰ ਜਿੰਨਾ ਥੋੜ੍ਹਾ ਬਹੁਤਾ ਰਹਿ ਗਿਆ ਨਿਬੜ ਜਾਏਗਾ, ਬਾਅਦ 'ਚ ਆਪਾਂ ਫਿਰ ਜਾ ਆਵਾਂਗੇ, ਮੌਸਮ ਠੀਕ ਹੋਏਗਾ। ਪਰ ਹੁਣ ਇਸ ਟਾਈਮ ਸਾਨੂੰ ਮੇਰੇ ਵੱਲੋਂ ਇਹ ਹੱਥ ਜੋੜ ਕੇ ਰਿਕੁਐਸਟ, ਇੱਕ ਆਪਣਾ ਬੱਚਾ ਸਮਝ ਲਓ, ਮੈਂ ਜ਼ਿਮੀਂਦਾਰ ਦਾ ਪੁੱਤ ਹਾਂ, ਮੈਂ ਬੱਚਾ ਸਮਝ ਲਓ ਮੈਨੂੰ, ਭਾਵੇਂ ਉਹ ਕੁਛ ਵੀ ਤੁਸੀਂ ਨਿਮਾਣਾ ਸਮਝ ਲਓ, ਵੀ ਤੁਸੀਂ ਇਸ ਟਾਈਮ ਆਪਾਂ ਆਪਣੇ ਘਰੇ ਆਓ। ਮੌਸਮ ਜਿਹੜਾ ਹੈਗਾ ਕਿ ਬਹੁਤ ਹੀ ਉਹ ਚੱਲ ਰਿਹਾ, ਇੱਕ ਆਪਣੀ ਫਸਲ ਦਾ ਟਾਈਮ ਹੈ, ਆਲੂ ਦਾ ਹੈ ਅਤੇ ਕਣਕ ਦੀ ਬਿਜਾਈ ਹੋ ਚੁੱਕੀ ਹੈ, ਪਾਣੀ ਦਾ ਟਾਈਮ ਚੱਲ ਰਿਹਾ। ਇਸ ਕਰਕੇ ਤੁਸੀਂ ਪਲੀਜ਼ ਮੇਰੀ ਰਿਕੁਐਸਟ ਮੰਨੋ ਵੀ ਤੁਸੀਂ ਇਸ ਟਾਈਮ ਆਪਦੇ ਘਰੇ ਆਓ।